ਕਾਰਜ ਸਵਾਰੋ ਬਾਬੂ ਦੀ, ਗੱਡੀ 15 ਮਿੰਟ ਖਲਿਆਰੋ ਬਾਬੂ ਦੀ।
ਓ ਮਾਰੇ ਸੱਟਾਂ ਦੇ ਉਹਦੇ ਚ ਸਾਡੇ ਵੀਰ ਨੇ, ਪਿੰਜੇ ਰੂੰ ਦੇ ਵਾਂਗੂ ਜਿਨ੍ਹਾਂ ਦੇ ਸਰੀਰ ਨੇ। ਬਣੇ ਸ਼ਹਿਨਸ਼ਾਹ ਆਜ਼ਾਦੀ ਲਈ ਫਕੀਰ ਨੇ, ਤਾਣੀ ਉਲਝੀ ਹੋਈ ਨੂੰ ਹੱਥੀਂ ਗੰਢ ਲਾਂਦਿਆਂ ਦੇ, ਪਾਈਏ ਵੀਰਾਂ ਦੇ ਦਰਸ਼ ਦੇਸੋਂ ਦੂਰ ਜਾਂਦਿਆਂ ਦੇ।
ਇਹਦੀ ਸਾਂਗ ਦੁੱਖਾਂ ਦੀ ਸਰੀਰ ਉੱਤੇ ਝੱਲ ਕੇ, ਸਾਹਿਬ ਦੇਵਾਂ ਦੇ ਦੁਲਾਰੇ ਆ ਗਏ ਚੱਲ ਕੇ। ਕਹਿੰਦਾ ਬਾਬੂ ਨੂੰ ਵਫਦ ਸਾਰਾ ਰਲ ਕੇ, ਸਾਡਾ ਨਿੱਕਾ ਜਿੰਨਾ ਕਾਰਜ ਸਵਾਰੋ ਬਾਬੂ ਦੀ, ਗੱਡੀ 15 ਮਿੰਟ ਖਲਿਆਰੋ ਬਾਬੂ ਦੀ।
ਓ ਮਾਰੇ ਸੱਟਾਂ ਦੇ ਉਹਦੇ ਚ ਸਾਡੇ ਵੀਰ ਨੇ, ਪਿੰਜੇ ਰੂੰ ਦੇ ਵਾਂਗੂ ਜਿਨ੍ਹਾਂ ਦੇ ਸਰੀਰ ਨੇ। ਬਣੇ ਸ਼ਹਿਨਸ਼ਾਹ ਆਜ਼ਾਦੀ ਲਈ ਫਕੀਰ ਨੇ, ਤਾਣੀ ਉਲਝੀ ਹੋਈ ਨੂੰ ਹੱਥੀਂ ਗੰਢ ਲਾਂਦਿਆਂ ਦੇ, ਪਾਈਏ ਵੀਰਾਂ ਦੇ ਦਰਸ਼ ਦੇਸੋਂ ਦੂਰ ਜਾਂਦਿਆਂ ਦੇ।
ਗੋਰਧਾਮਾਂ ਦੀ ਆਜ਼ਾਦੀ ਲਈ ਜਵਾਨਾਂ ਨੇ, ਗੋਰਧਾਮਾਂ ਦੀ ਆਜ਼ਾਦੀ ਲਈ ਜਵਾਨਾਂ ਨੇ, ਤਨ ਪੇਸ਼ ਕੀਤੇ ਕੌਮੀ ਬਲਵਾਨਾਂ ਨੇ। ਸਭ ਦੁੱਖਾਂ ਦੀਆਂ ਬਾਬੂ ਦਾਸਤਾਨਾਂ ਨੇ। ਬੜਾ ਕੀਮਤੀ ਹੈ ਵਕਤ ਵਿਚਾਰੋ ਬਾਬੂ ਦੀ, ਗੱਡੀ 15 ਮਿੰਟ ਖਲਿਆਰੋ ਬਾਬੂ ਦੀ।
ਓ ਦੇਸ਼ ਭਗਤਾਂ ਅਖੀਰੀ ਜਿੱਤ ਜਾਣਾ ਹੈ, ਦੇਸ਼ੋਂ ਕੱਢ ਦੇਣਾ ਵੈਰੀਆਂ ਦਾ ਢਾਣਾ ਹੈ, ਦਿੰਦਾ ਧਰਮ ਚ ਦਖਲ ਜਰਵਾਣਾ ਹੈ। ਸ਼ਾਂਤਮਈ ਚ ਰਹਿ ਕੇ ਜੜ ਵੈਰੀ ਦੀ ਹਲਾਂਦਿਆਂ ਦੇ, ਪਾਈਏ ਵੀਰਾਂ ਦੇ ਦਰਸ਼ ਦੇਸੋਂ ਦੂਰ ਜਾਂਦਿਆਂ ਦੇ।
ਤੂੰ ਵੀ ਭਾਰਤੀ ਹੈ ਖੱਟ ਵਡਿਆਈ ਲੈ ਹੋਏ, ਤੂੰ ਵੀ ਭਾਰਤੀ ਹੈ ਖੱਟ ਵਡਿਆਈ ਲੈ, ਗੋਰਾ ਗਿਆ ਤੇ ਆਜ਼ਾਦੀ ਹੁਣ ਆਈ ਲੈ। ਢਾਣੀ ਦੁੱਲਿਆਂ ਦੀ, ਢਾਣੀ ਦੋਖੀਆਂ ਦੀ ਦੁੱਲਿਆਂ ਨੇ ਢਾਈ ਲੈ। ਨੀਤੀ ਜ਼ਾਲਮਾਂ ਵਿਦੇਸ਼ੀਆਂ ਦੀ ਹਾਰੋ ਬਾਬੂ ਦੀ, ਗੱਡੀ 15 ਮਿੰਟ ਖਲਿਆਰੋ ਬਾਬੂ ਦੀ।
ਓ ਜਲ ਪਾਣੀ ਹੈ ਛਕਾਉਣਾ ਅਸਾਂ ਭਾਈਆਂ ਨੂੰ, ਸੱਚੇ ਪੰਧੀਆਂ ਤੇ ਧਰਮੀਆਂ ਸਿਪਾਹੀਆਂ ਨੂੰ, ਠੱਲ੍ਹ ਪਾਉਣਾ ਸੀਸ ਲਾ ਜੋ ਬੁਰਿਆਈਆਂ ਨੂੰ, ਜਿਹੜੇ ਜ਼ੁਲਮ ਦੇ ਮਨਾਰੇ ਹੱਥੀਂ ਹੱਸ ਢਾਂਦਿਆਂ ਦੇ, ਪਾਈਏ ਵੀਰਾਂ ਦੇ ਦਰਸ਼ ਦੇਸੋਂ ਦੂਰ ਜਾਂਦਿਆਂ ਦੇ।
ਵੇਖੇ ਭੂੰਡ ਨੀ ਫੁੱਲਾਂ ਤੇ ਬਹਿੰਦੇ ਸਾਦੀਆਂ, ਭੂੰਡ ਨੀ।